ਅਈ ਦੇਵਨਸਾਹਿਬ ਸਿੰਘ ਜੀ ਦੀ 110 ਸਾਲ ਦੀ ਉਮਰ ਗ੍ਰੀ ਕਾਲ ਸਕਿਰਪਾ 552 ਦੇ ਪਰਗਟ ਹੋਏ ਸਿਰਨ ਪਾਤਖਾ ਜੀ ਅਮਰ ਸਾਲ ਦੀ ਉਮਰ ਆਉਦੀ ਹੋਗੀ ਫਿਰ ਭਾਈ ਬੁੱਢਾ ਸਾਹਿਬ ਨੂੰ ਕਿੰਨਾ ਭਾਈ ਬੁੱਢਾ ਸਾਹਿਬ ਜੀ ਇਥੇ ਫਿਰ ਅਨੰਤਿਲਕ ਦਿੰਗੇ ਗੁਰਦਾਦਾ ਜੀ ਦਾ ਤੇ ਗੁਰੂ ਮਾਰਾ ਸਾਹਿਬ ਨੂੰ ਗੁਰੂ ਹਰਗੋਬਿੰਦ ਸਾਹਿਬ ਨੂੰ ਅਈ ਦੇਵਨਸਾਹਿਬ ਸਿੰਘ ਜੀ ਅਮਰ ਤੇ ਬਸਰਾ ਕਾਰੀ ਸੰਗਤਾਂ ਨੂੰ ਗੁਰੂ ਸਾਹਿਬ ਦੇ ਗੁਰਿਆਈ ਗੱਦੀ ਤੇ ਬਰਾਜਮਾਨ ਦੀ ਵਿਦਾਈ ਹੋਵੇ ਸ੍ਰੀ ਅਕਾਲ ਸਤਿਗੁਰੂ ਰਜੇ ਪੀਰ ਮਾਲਾ ਨੇ ਕਿਰਬਾਨ ਲਿਆਓ ਸਾਡੇ ਪੈਰ ਨਵਾਸ ਉਹਦੇ ਨਾਲ ਸੰਗੇਜੀ ਕੁਰਬਾਨ ਦੇ ਆਂਦੇ ਦੇ ਤਾਰੀਬੁਰ ਦਾ ਸਾਹਿਬ ਨੇ ਸੱਜੇ ਪਾਸੇ ਮਾਰਿਆ ਦੇ ਕਾਕੀ ਮਾਰਾ ਕਹਿੰਦੇ ਭਾਈ ਸਾਹਿਬ ਵੀ ਚੰਗਾ ਏ ਪੀਰੀ ਵੀ ਕਰ ਸਕਦਾ ਏ ਇੱਕ ਹੋਰ ਲਾਓ ਫਿਰ ਦੂਜੀ ਜਾਂਦੀ ਭਾਈ ਬੁੱਧਾ ਸਾਹਿਬ ਨੇ ਉਹ ਮਾਰਨ ਖੱਬੇ ਪਾਸੇ ਪਾ ਲਈ ਕੋਏ ਮਾਰਨ ਕਹਿੰਦੀ ਵੀ ਹੈ ਇਸ ਪ੍ਰਕਾਰ ਮੀਂਹ ਦੇ ਵਿਚਕਾਰ ਦੋ ਤਲਵਾਰਾਂ ਨੂੰ ਸਾਹਿਬ ਨੇ ਕਾਰਨ ਕੀਤੀਆਂ ਜਿਹੜੀ ਹੁਣੇជា ਗੱਪ ਦੱਸਦੇ ਉਹ ਦੇਖ ਫੁੱਟ ਵੀ ਕੁਰਬਾਨ ਮਹਾਰਾ ਜੀ ਉਹ ਵੀ ਅਕਾਲ ਤਖਤ ਬਰਾਜ ਮਾਨ ਨੇ ਉਹ ਮੀਰੀ ਦੇ ਗੁਰੂ ਦੋ ਸਿੰਘ ਸਾਹਿਬ ਹਾਰ ਕੇ ਅਕਾਲ ਪੁਰਖ ਰਜਕੇ ਸੱਚੇ ਪਾਤਸ਼ਾਹ ਦੇ ਅਨੁਸਾਰ ਸਿੱਖਾਂ ਨੂੰ ਸ਼ਸਤਰਧਾਰੀ ਹੋਣ ਦੀ ਆਗਿਆ ਦਿੱਤੀ। ਫਤਿਹ ਕਰਕੇ ਕਿਨਾਂ ਨੂੰ ਬਾਬੂ ਕੇ ਤੇ ਦੋਨੋਂ ਸਾਹਿਬ ਰਜਕੇ ਤੇ ਜਗਜੀਤ ਸਿੰਘ ਦਾ ਪਾਤ੍ਰ ਪਾਏ ਕੋ ਪਾਲੇ ਤੇ ਸੁਣਿਆ ਉਹਨੂੰ ਗੁਰਿਆਈ ਦੇਣ ਦੀ ਇੱਛਾ ਹੋਈ ਪਰ ਉਹ ਘੋੜੇ ਦੀ ਇੱਛਾ ਕੀਤੀ ਸੀ। ਉਹਨੂੰ ਘੋੜਾ ਵੀ ਦੇਤਾ ਸਵਾਲ ਅਕੀਨ ਜੀਨ ਸਨੇਤ ਅਬੇ ਨਾਲ ਜੰਮਨ ਮਨ ਦੇ ਸਿੱਖ ਦਾ ਮੇਰਤਾ ਜਗਜੀਤ ਸਾਹਿਬ ਦਾ ਮਹਾਤਮ ਦੱਸਿਆ ਨੇ ਜੀ ਅੱਜ ਸਤਿਗੁਰੂ ਚੇਨ ਬਾਬਾ ਗਰੀਨੋ ਆ ਜੀ ਜੀ 11 ਸਾਲ ਦੀ ਹੋ ਰਹੀ ਜਦੋਂ ਜਿਨ੍ਹਾਂ ਦਾ ਉਤਾਰ 44 ਸਾਲ ਚ ਹੋਇਆ ਹੈ ਬਾਬੇ ਬੁੱਢੇ ਜੀ ਦੇ ਵਰਦਾਨ ਕਰਕੇ ਗੁਰੂ ਮਾਰਾ ਸਾਹਿਬ ਪ੍ਰਗਟ ਹੋਏ ਹਨ ਜਿਵੇਂ ਪਾਦਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਜਿਮੀਰੀ ਦੇ ਮਾਲਕ ਮਾਰਾ ਸਾਹਿਬ ਗੁਰੂ ਅਰਜਨ ਸਾਹਿਬ ਜੀ ਦੇ ਪਾਦਸ਼ਾਹੀ ਆਈ ਬੁੱਢੇ ਸਾਹਿਬ ਨੂੰ ਕੋਹੜੀ ਸਾਹਿਬ ਦੇਖਣ ਦੇ ਲਈ ਅਕਾਲ ਪੰਥ ਸਾਹਿਬ ਦੇ ਪਾਸ ਕੋਹੜੀ ਸਾਹਿਬ ਜਿਸ ਤਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਵਾਸਾ ਤਲੰਗ ਦੇ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਹਰਮੰਦਰ ਸਾਹਿਬ ਰਚ ਕੇ ਫੇ ਸ੍ਰੀ ਗੁਰੂ ਗ੍ਰੰਥ ਸਾਹਿਬ ਰਚ ਕੇ ਦਿਨੇ-ਦਿਨੇ ਤਾਂ ਇਥੇ ਮਹਾਰਾ ਪ੍ਰਕਾਸ਼ ਹੈ 10 ਵਜੇ ਫੇਰ ਮਹਾਰਾ ਦੀ ਸਿਆਰੀ ਇੱਕ ਕੋਹੜੀ ਸਾਹਿਬ ਆਵਰੇ ਨਵਾਸ ਵਾਲਾ ਖਾਨ ਸੀਓ ਪ੍ਰੀਕਾਲ ਕਹਿੰਦੇ ਪਾਸ ਹੈ ਜਿਹੜੀ ਉਹ ਫਿਰ ਬੰਗਰੇ ਉਤੇ ਮਾਰਾ ਸਾਲ ਸਕੇ ਪਾਤਸ਼ਾਹ ਬਰਾਜਿਆ ਕਰਦੇ ਗੁਰੂ ਅਰਜਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸਜਾ ਕੇ ਬੀੜ ਬੰਨ ਕੇ ਜਦੋਂ ਰਾਤ ਦਾ ਸਮਾਂ ਆਇਆ ਭਾਈ ਬੁੱਢਾ ਸਾਹਿਬ ਨੂੰ ਕਿਹਾ ਭਾਈ ਬੁੱਢਾ ਸਾਹਿਬ ਜੀ ਤੁਹਾਨੂੰ ਗ੍ਰੰਥੀ ਦੀ ਸੇਵਾ ਬਣਾਉਣੀ ਹੈ ਇਹ ਜੇ ਕਿਸੇ ਕੋਲ ਆਇਆ ਨੂੰ ਬਣਾਤਾ ਉਹਨਾਂ ਨੂੰ ਅੱਗੇ ਹੀ ਨਾਂਣ ਹੋਏ ਇਹ ਸੇਵਕ ਦੀ ਜੀ ਹੈ ਨਿਰਵਾਣ ਦੀ ਇਸ ਕਰਕੇ ਤੁਹਾਨੂੰ ਅਸੀਂ ਗ੍ਰੰਥੀ ਥਾਪਦੇ ਹਾਂ ਭਾਈ ਬੁੱਢਾ ਸਾਹਿਬ ਨੂੰ ਗ੍ਰੰਥੀ ਥਾਪਿਆ ਮਹਾਰਾਜ ਦਾ ਹੁਕਮ ਲਿਆ ਪਹਿਲੇ ਦਿਨ ਹਕਮ ਆ ਸੰਤਾਂ ਕਾਰਜ ਆਬ ਖੁਲਵਾ ਹਰ ਕੰਮ ਕਰਾਉਣ ਆਇਆ। ਤੇ ਹੁਕਮ ਮਾਰਾ ਸਾਹ ਨੂੰ ਲੈ ਕੇ ਭਾਈ ਬੁੱਢਾ ਸਾਹਿਬ ਜੀ ਨੇ ਹੁਕਮ ਲਿਆ ਹਜੂਰ ਨੂੰ ਚੌਰ ਕੀਤੀ। ਰਾਤ ਨੂੰ ਜਿਸ ਵੇਲੇ ਕੋ ਨਿਵਾਸ ਕਰਨ ਦਾ ਸਮਾਂ ਆਇਆ ਉਸ ਵੇਲੇ ਮਾਰਨ ਕਹ ਸਾਡੇ ਜਿਹੜਾ ਕੋਹਲੀ ਸਾਹਿਬ ਆਸਾਨ ਉਥੇ ਪਹੁੰਚ ਕੇ ਗੁਰੂ ਸਾਹਿਬ ਦਾ ਨਿਵਾਸ ਕਰਾਇਆ ਕਰੋ। ਭਾਈ ਬੁੱਢਾ ਸਾਹਿਬ ਦੇ ਸੀਸ ਦੇ ਉੱਤੇ ਮਾਰਾ ਦੀ ਦੇਰ ਖਾ ਕੇ ਚੌਰ ਕਰਦੇ ਗੁਰੂ ਅਰਜਨ ਸਾਹਿਬ ਜੀ ਆਏ ਆ ਕੇ ਉਸੋਕਤ ਸਾਰ ਸੰਗੇ ਜੀ ਗੁਰੂ ਮਹਾਰਾਜ ਸਾਹਿਬ ਜੀ ਨੇ ਕੋਹੜੀ ਸਾਹਿਬ ਵਿੱਚ ਗੁਰੂ ਗੰਗ ਸਾਹਿਬ ਜੀ ਸਾਪਨ ਕੀਤੇ ਸੰਕਨ ਕਿਹਾ ਮਾਰਾ ਪਹਿਨ ਮਾਉ ਦੇ ਬਾਤੇ ਹੋਰ ਲਿਓਨੇ ਮਾਰਾ ਨਹੀਂ ਭਾਈ ਇਹ ਗੁਰੂ ਗੰਗ ਸਾਹਿਬ ਚੌਹਾਂ ਸਰਗਿਆਂ ਦਾ ਸਰੂਪ ਹੈ ਇਹਨਾਂ ਦੇ ਬਰਾਬਰ ਪਹਿਨ ਪੈਣ ਨਹੀਂ ਕੋਈ ਬਰਾਜਾ ਆਪ ਜੀ ਧੱਲੇ ਤੋਂ ਮਾਤਰ ਹੁੰਦਾ ਕਿ ਕਿਹਾ ਸੰਗਤਾਂ ਉਦੋਂ ਦਾ ਵਿਸਾਉਂਦੀਆਂ ਤੇ ਗੁਰੂ ਸਾਹਿਬ ਪੁੰਜੇ ਪਿਆਰ ਕਰਦੇ ਗੁਰੂ ਅਰਜਨ ਸਾਹਿਬ ਜਿਨ੍ਹਾਂ ਚ ਰਏ ਸਰੀਰ ਕਰਕੇ ਉਹਨਾਂ ਜੋ ਸਿੱਕੇ ਪਾਰਸਾ ਸ੍ਰੀ ਗੁਰੂ ਗੋਬਿੰਦ ਸਾਹਿਬ ਦੇ ਪਹਿਲੇ ਦੇ ਹਿੱਟ ਨਿਵਾਸ ਕਰਿਆ ਕਰਲੇ ਇਸ ਪ੍ਰਕਾਰ ਆਧੋ ਰੱਖਿਆ ਗੂ ਅਰਜਨ ਸਾਹਿਬ ਜੀ ਨੇ ਉਹ ਕੋਹ ਦੀ ਸਾਦ ਵਿੱਚ ਮਹਾਰਾਜ ਦੇ ਕਿਸਨ ਆਇਦੇ ਜਨ ਸਾਹਿਬ ਸਿੰਘ ਜੀ ਦੀ 11 ਸਾਲ ਦੀ ਉਮਰ ਜਰੀ 552 ਦੇ ਪਰਗਟ ਹੋਏ ਸਿਰਨ ਪਾਤਖਾ ਜਿਆਦਾ ਸਾਲ ਦੀ ਮੁਲਾਵਤੀ ਹੋ ਗਈ ਸੀ ਅਜਿਹਾ ਜਨ ਸਾਹਿਬ ਸਿੰਘ ਜੀ 1600 ਤ੍ਰੇਤਾ ਸੰਮਤੀ ਆਇਦੇ ਜਨ ਮਹਾਰਾਜਾ ਨਾਲ ਬੁੱਢੇ ਸਾਹਿਬ ਨੂੰ ਪਾਸ ਬੁਲਾਇਆ ਤੇ ਹੋਰ ਸਿੱਖ ਸੰਗਤਾਂ ਨੂੰ ਬੁਲਾਇਆ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਹਾਰਾਜ ਨੂੰ ਪਾਸ ਬੁਲਾਇਆ ਬੁਲਾ ਕਰਕੇ ਬੇਨਤੀ ਕੀਤੀ ਕਿ ਭਾਈ ਬੁੱਢਾ ਸਾਹਿਬ ਜੀ ਦੱਸੋ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਿਆਈ ਦੇ layak ਇਹ ਨਾਂ ਗੁਰਿਆਈ ਜੱਦੀ ਬਖਲੀ ਭਾਈ ਬੁੱਢਾ ਸਾਹਿਬ ਜੀ ਅੰਮ੍ਰਾਇਆ ਆਪ ਦਾ ਸਰੂਪ ਹੀ ਹਨ ਸਾਰੇ ਗੁਣ ਸਤਪੰਨ ਹਨ ਦੁਨੀਆਂ ਦੇ ਆਧਾਰ ਕਰਨ ਵਾਸਤੇ ਪ੍ਰਗਟ ਹੋਏ ਹੈ ਤੇ ਜਦੋਂ ਜਦੋਂ ਕਹੀ ਮਹਾਰਾਜ ਸਾਹਿਬ ਜੀ ਨੂੰ ਉਸ ਵਕਤ ਪਾਈਬੁੱਲਾ ਸਾਹਿਬ ਨੇ ਕਿੰਗਾ ਪਾਈਬੁੱਦਾ ਸਾਹਿਬ ਜੀ ਇੱਥੋਂ ਫਿਰ ਨੰਨ ਤਿਲਕ ਦਿੰਗੇ ਗੁਰਤਾ ਗੱਦੀ ਦਾ ਤੇ ਗੁਰੂ ਮਾਰਾ ਸਾਹਿਬ ਨੂੰ ਗੁਰੂ ਹਰਗੋਬਿੰਦ ਸਾਹਿਬ ਨੂੰ ਅੱਜੇ ਜਨ ਸਾਹਿਬ ਸਿੰਘ ਜੀ ਅੰਮ੍ਰਿਤਸਰ ਦੇ ਬਸਰਾ ਕਾਰਜ ਸੰਗਤਾਂ ਨੂੰ ਗੁਰੂ ਸਾਹਿਬ ਦੇ ਗੁਰਿਆਈ ਗੱਦੀ ਤੇ ਬ੍ਰਾਹਮਣ ਦੀ ਵਿਦਾਈ ਹੋਵੇ ਗੁਰੂ ਹਰਗੋਬਿੰਦ ਸਾਹਿਬ ਮਾਰਾ ਸਾਹਿਬ ਨੂੰ ਗੁਰਤਾ ਗੱਦੀ ਤੇ ਬੈਠ ਕੇ ਤੇ ਮੀਰੀ ਤੇ ਪੂਰੀ ਦੀਆਂ ਦੋ ਸਿੰਘ ਸਾਹਿਬਾਂ ਆਗਮਨ ਕੀਤੀਆਂ ਪਾਈਬੁੱਦਾ ਸਾਹਿਬ ਨੂੰ ਕਿਹਾ ਪਾਈਬੁੱਦਾ ਸਾਹਿਬ ਜੀ ਹੁਣੇ ਦੇ ਪਹਿਲਾ ਰਿਵਾਜ ਸੀ ਮਸੰਦ ਤੇਲੀ ਨੂੰ ਤੇਤੀ ਮੰਗੀ ਵਗੈਰਾ ਲਿਉਨੇ ਸੀ ਉਹ ਰਵਾਜ ਨਹੀਂ ਹੁਣ ਤਖਤ ਤੇ ਬਿਠਣਾ। ਜੀ ਅਕਾਲ ਪੁਰਖ ਸਾਹਿਬ ਰਜ ਕੇ ਮਾਲਨਾਂ ਕੇ ਕੁਰਬਾਨ ਲਿਆਓ ਸਾਡੇ ਪੈਰਨ ਵਾਸਤੇ। ਉਸੇ ਦੇ ਸਾਲ ਸੰਗੇਜੀ ਕੁਰਬਾਨ ਦੇ ਅੰਬੀਦਰ ਭਾਈ ਬੁੱਢਾ ਸਾਹਿਬ ਨੇ ਸੱਜੇ ਪਾਸੇ ਮਾਰਾ ਦੇ ਕਾਟ। ਮਾਰਾ ਕਹਿੰਦੇ ਭਾਈ ਸਾਹਿਬ ਵੀ ਚੰਗਾ ਏ ਤੀਰੀ ਵੀ ਕਰਾਂ। ਇੱਕ ਹੋਰ ਲਿਆਓ ਫੇਰ ਦੂਜੀ ਜਾਂਦੀ ਭਾਈ ਬੁੱਢਾ ਸਾਹਿਬ ਨੇ ਉਹ ਮਾਰਨ ਖੱਬੇ ਪਾਸੇ ਪਾਈ। ਕੋਈ ਮਾਰਨ ਕੇ ਨੀਵੀਂ ਦੀ ਹੈ। ਸ੍ਰੀ ਗੁਰੂ ਕਾਲ ਮੀਰੀ ਤੇ ਪੀਰੀ ਦੇ ਵਿੱਚ ਦੋ ਤਲਵਾਰਾਂ ਗੁਰੂ ਸਾਹਿਬ ਨੇ ਕਢਨ ਕੀਤੀਆਂ ਜਿਹੜੀ ਹਮੇਸ਼ਾ ਗੱਪ ਦੇ ਦਿੰਦੇ ਉਹ ਦੇਹ ਫੁੱਟ ਦੀ ਕ੍ਰਿਪਾ ਨਾਲ ਮਹਾਰਾਜ ਉਹ ਵੀ ਅਕਾਲ ਤਖਤ ਬਰਾਜਮਾਨ ਨੇ ਉਹ ਮੀਰੀ ਤੇ ਪੀਰੀ ਦੇ ਦੋ ਸ੍ਰੀ ਸਾਹਿਬਾਂ ਦਾ ਅੰਤਾਰ ਕੇ ਅਕਾਲ ਤਖਤ ਰਚ ਕੇ ਸੱਚੇ ਪਾਤਸ਼ਾਹ ਅਨੁਸਾਰ ਸਿੱਖਾਂ ਨੂੰ ਸ਼ਸਤਰਧਾਰੀ ਹੋਣ ਦੀ ਆਗਿਆ ਦਿੱਤੀ ਜਿਹਦੇ ਤੇ ਭਾਈ ਵੱਡਾ ਸਾਹਿਬ ਜੀ 100 ਸਾਲ ਦੀ ਉਮਰ ਦੇ ਹਨ ਉਹਦੇ ਵੱਡੀ ਕ੍ਰਿਪਾ ਨਾਲ ਬਾਬੇ ਗੁੰਦੇ ਸਾਹਿਬ ਦਾ ਅੰਤਾਰ ਨੇ ਕੀਤੀ ਭਾਈ ਵੀਰ ਜੰਦਾਲ ਦਾ ਅੰਤਾਰ ਨੇ ਕੀਤੀਆਂ ਇਸ ਪ੍ਰਕਾਰ ਸਾਰੇ ਸਿੱਖਾਂ ਤੋਂ ਸ਼ਸਤਰ ਪਹਿਨਾਤ ਧਰਮ ਦੇ ਜਿੱਤ ਵਾਅਦੇ ਮਾਰਨ ਸਾਫ ਤਾਨ ਕੀਤੇ ਸਵੈ ਰੱਖਿਆ ਕਰਨ ਵਾਸਤੇ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਕਿ ਹਾਂ ਕਿ ਅਸੀਂ ਆਪ ਜੰਗ ਦੇ ਵਿੱਚ ਸਾਹਮਣੇ ਹੋ ਕੇ ਲੜਿਆ ਕਰਾਂਗੇ ਜਿਨ੍ਹਾਂ ਦੇ ਜਾਨੋ ਖਤੇ ਨਹੀਂ ਸੀ ਹੁੰਦਾ ਉਹਨਾਂ ਦੇ ਘੋੜਾ ਨਹੀਂ ਸੀ ਜੀ ਸਾਹਿਬ ਮੋੜ ਕੇ ਸ਼ਾਹ ਜਹਾਂਗਿਰ ਚਰ ਕੇ ਆਇਆ ਹੈ ਕਿਰਾ ਮੁਗਲ ਸਖਾਉ ਸੂਬਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਮਾਤਾ ਜੀ ਬੀਬੀ ਬੀਰੇ ਦੀ ਮਠਿਆਈ ਪੁਕਾਰੇ ਸੀ ਵਿਆਹ ਦੀ ਉਹ ਮਠਿਆਈ ਸਿੰਘ ਕੋਲ ਪਸੜ ਕੇ ਕਾਵਲ ਤੋਂ ਆਏ ਸਨ ਲੰਗਰ ਵਰਤਿਆ ਕੋਈ ਲੰਗਰ ਤੋਂ ਖੋੜਾ ਪ੍ਰਸਾਦਾ ਸੀ ਕਿ ਮਠਿਆਈ ਲਿਆਓ ਕਰੋ ਮਾਦਾ ਦਮੋਦਰੀ ਸਾਮ ਕਿਸਾਨ ਕੇ ਰਹਿਦੀ ਸੀ ਇਸਨ ਕਿਹਾ ਕਿ ਮਹਾਰਾਜ ਮਠਿਆਈ ਸਗਨਾ ਦੀ ਇਹ ਪਹਿਲਾਂ ਜਾਨੀਆਂ ਨੂੰ ਖਾਉਣੀ ਹੈ ਮਹਾਰਾਜ ਕਹਿੰਦੇ ਚੰਗਾ ਇਹ ਸਾਡੇ ਸਿੱਖਾਂ ਦੇ ਮੂੰਹ ਚ ਨਹੀਂ ਪਈ ਇਹ ਤੁਰਕ ਖਾਣਗੇ ਇਹ ਬਚਨ ਕਰਦਾ ਉਸ ਬਚਨ ਕਰਕੇ ਸਾਹ ਸੁਣੀ ਤੁਰਕ ਗੁਰੂ ਕੇ ਮਹਿਲਾ ਤੱਕ ਆ ਗਏ ਸਾਰਾ ਪਰਿਵਾਰ ਰਾਤ ਨੂੰ ਉੱਠ ਲਾਤ ਆਰਾਮ ਸਰਵਲ ਤੇ ਇੱਕ ਜਵਾਰ ਤੋਂ ਜਿਆ ਮਹਾਰਾਜ ਜੀ ਨੇ ਤੇ ਫਿਰ ਮਾਰੋਸਾਲ ਉਹ ਮਠਿਆਈ ਖਾ ਲਈਏ ਸੁਰਕਨ ਰਾਜਲੇ ਉਹ ਸਰੇ ਨੇ ਸੱਪੇ ਪਾਧਮ ਦੇ ਪੈਦੌਦਨ ਕੀ ਅੰਦਰ ਸਰਸਾਲ ਵਿੱਚ ਇਸ਼ਨਾਨ ਕਰਕੇ ਜੰਗ ਵਾਲੇ ਸ਼ਸਤਰ ਪਹਿਰ ਕੇ ਨਜ਼ਾਰਾ ਵਜਾਇਆ ਸ੍ਰੀ ਹਰਮੰਦਰ ਸਾਹਿਬ ਚ ਹਰਿਆਸ਼ ਕੀਤੀ ਆਂਗਲ ਉਹ ਸਰੇ ਦੀ ਆਵਾਜ਼ ਆਈ ਕਿ ਮਾਰੇ ਖੋਦੀ ਤੋਂ ਸਭੇ ਇੱਕ ਹਸ ਇਸ ਪ੍ਰਕਾਰ ਮਹਾਰਾਜ ਸਾਹਿਬ ਨਦਾਰਾ ਬਜਾ ਕੇ ਜਿਸੇ ਖਾਲਸੇ ਦਾ ਅੰਕਾਲ ਜੋ ਹੈ ਕੋਸਤਾਂ ਵਿੱਚ ਮੁਗਲ ਖਾਨ ਸੂਬੇ ਦੇ ਨਾਲ ਜੰਗ ਕਰਕੇ ਖਤ ਹਜ਼ਾਰ ਫੌਜ ਮਹਾਨ ਕਿ ਲੜਾਈ ਪਹਿਲਾ ਮਹਾਰਾਜ ਸਾਹਿਬ ਲੋਹਰਸਾਲ ਵਿੱਚ ਕਾਹ ਦੀ ਤੋਪ ਖੋਖਾ ਸੀ 25 ਸਿੰਘਾਂ ਨੂੰ ਉੱਥੇ ਭੇਜ ਕੇ ਜੰਗ ਕਰਾਉਂਦੇ ਰਿ ਸਿੱਖੀ ਪਾਰਸ਼ਾ ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਮੁਗਲ ਖਾਨ ਨੂੰ ਮਾਰ ਕੇ ਪਹਿਲੀ ਹੱਤੇ ਪਾਈ ਦੂਜਾ ਜੰਗ ਹੱਤੇ ਪਾਰਸ਼ਾ ਸ੍ਰੀ ਹਰਗੋਬਿੰਦਸਰ ਕੀਤਾ ਜਿਹੜੀ ਸਹਾਜਾਨ ਜਮੀਨ ਤੇ ਹਜ਼ੂਰ ਨੂੰ ਦਿੱਤੀ ਹੀ ਪਹਿਲਾਂ ਅਕਬਰ ਵੱਲੋਂ ਗੁਰੂ ਸਾਹਿਬ ਨੂੰ দান ਕੀਤੀ ਹੋਈ ਉਹ ਗੁਰੂ ਸਾਹਿਬ ਦਾ ਆਸਾਨ ਸੀ ਉੱਥੇ ਮਹਾਰਾ ਨਗਰ ਬਸਾਉਣ ਲੱਗੇ ਸੀ ਜਰਗਵਿੰਦਪੁਰਾ ਹੁਣ ਖੱਤਰੀ ਨੇ ਰੋਕਿਆ ਕਿ ਮੇਰੀ ਇੱਥੇ ਜ਼ਿੰਮੇਵਾਰੀ ਹੈ ਤੁਸੀਂ ਕਿਵੇਂ ਇੱਥੇ ਪਿੰਡ ਬਸਾ ਸਕਦੇ ਹੋ ਤੇ ਅੱਦੇ ਅੱਲਾ ਪਿੰਡ ਆਲਾ ਉਸ ਵੇਲੇ ਬਹੁਤ ਸਾਰਾ ਬੋਲਦਾ ਰਿਹਾ ਸਤਗੁਰਾਂ ਦੀ ਨਿੰਦਿਆ ਕੀਤੀ ਸਿੱਖਾਂ ਨੂੰ ਫੋਕਲ ਪਕੜ ਕੇ ਸਾਧ ਸੰਗਤ ਜੀ ਇਹਨਾਂ ਚੰਗੀ ਤਰ੍ਹਾਂ ਜੂਤ ਵਰਸਾ ਕੇ ਅਖੀਰ ਸਾਧ ਸੰਗਤ ਜੀ ਬਿਆਸਾ ਚ ਰੋੜ ਦਿੱਤਾ ਇਹਦਾ ਪੁੱਤ ਜਿਹੜਾ ਭੱਜ ਕੇ ਰਤਨ ਚੰਨ ਤੇ ਕਰਨ ਚੰਨ ਚੰਦੇ ਦਾ ਪੁੱਤ ਸੀ ਤੇ ਦੋਨੋਂ ਸੂਬੇ ਨੂੰ ਚੜਾ ਕੇ ਲਿਆਏ ਜਲੰਧਰ ਆਏ ਨੂੰ ਅਫਜ਼ਲ ਖਾਨ ਸੂਬਾ ਚੜ ਕੇ ਆਇਆ 15000 ਫੌਜ ਸਮੇਤ ਉਹਨੂੰ ਵੀ ਮਜਾਨ ਵਿੱਚ ਲਟਾਇਆ ਗੁਰਸਾਹ ਨੇ ਖਤਰੇ ਕਰਕੇ ਇਹਨਾਂ ਨੂੰ ਦਬੂ ਕੇ ਤੇ ਦੋਨੋਂ ਸਾਹਿਬ ਰਜ ਕੇ ਤੇ ਜਗਜੀਤ ਸਿੰਘ ਦਾ ਕੌੜ ਪਾਈ ਕੋ ਪਾਲੇ ਤੇ ਸੁਣਿਆ ਉਹਨੂੰ ਗੁਰੀਾਈ ਦੇਣ ਦੀ ਇੱਛਾ ਹੋਈ ਪਰ ਉਹ ਕੋਰੇ ਵੀ ਇੱਛਾ ਕੀਤੀ ਸੀ وہڑا بھی دیتا سوا لکھی جین سمیت جمن مرن بھی سکھ کا میڑتا جب ساؤ کا مہاتم دسیا پھر مارا گرو صاحب مہاراج بھی جنگ کیا مغل سکھان سے للا ویگ چڑھ کے آئے سی وہ جس وقت ہے مارا صاحب سچے پاشا کے پاس کروڑی مل سکھ گھوڑے لی آوڑے او سات سنگے جی کھو لے سی راہ مغل اپنے اتوں کے لالاگ سوبے نے کشوڑ سے ਉਹ ਇਸ਼ਾਜਾਂ ਕੋਲੇ ਤੇ ਇਸ਼ਾਜਾਂ ਉਹ ਆਪਦੇ ਨਜ਼ਰ ਤੇ ਰੱਖਦਾ ਸੀ ਪਾਈ ਬੀਬੀ ਚੰਦ ਇੱਕ ਤਾਂ ਕਫੇਰਾ ਬਣ ਕੇ ਲਿਆ ਆ ਦੂਜਾ ਉਹ ਘੋੜਾ ਜਿਹੜਾ ਸੀ ਖੋਜੀ ਬਣ ਕੇ ਪਾਈ ਬੀਬੀ ਚੰਦ ਲਿਆ ਆ ਕਹਤਾ ਗੁਰੂ ਹਰਗੋਬਿੰਦ ਸਾਹਿਬ ਦੇ ਘੋੜੇ ਸੀ ਸਿੱਖਾਂ ਦੀ ਪੇਕਾ ਵੀ ਕਿਸੇ ਕੋਈ ਨਹੀਂ ਸੀ ਮਾਰੋ ਦੇ ਪਾਸ ਪਚਾਤੇ ਉੱਥੇ ਨਹੀਂ ਚੁਣਿਆ ਇਹਦੇ ਫਿਰ ਉਹ ਚੜ ਕੇ ਆਏ ਜੋ ਚੜ ਕੇ ਆਏ ਤੇ ਮਾਰੋ ਸਾਹ ਨੂੰ ਗੁਰੂ ਸਰਮਹ ਰਾਜ ਵਿੱਚ ਬਾਹਰ ਵਿਆੜੇ ਤੇ ਲੋਕ ਮੀਨ ਤੇ ਨਗਰ ਗੁਰੂ ਸਾਹ ਗੁਰਦੁਆਰਾ ਬਣਿਆ ਉਥੇ 35000 ਫੌਜ ਸਮੇਤ ਲਲਾ ਦੇ ਨੂੰ ਲਗਾ ਕੇ ਜੰਗ ਮੈਦਾਨ ਵਿੱਚ ਫਸੇ ਕਰਕੇ ਆਖਰੀ ਰਹਾ ਅਭੀ ਚੌਂਕੀ ਉਥੇ ਕੀਤੀ ਮਹਾਰਾਜ ਸਾਹਿਬ ਜੀ ਨੂੰ ਇਸ ਪ੍ਰਕਾਰ ਫਿਰ ਮਹਾਰਾਜ ਸਾਹਿਬ ਜੀ ਨੂੰ ਕਹਰਾਮੀ ਪੈਂਦਾ ਸੀ ਜਿਹੜਾ ਇੱਕ ਕਾਰਪੋਰਸਾਲ ਵਿੱਚ 52000 ਫੌਜ ਚੜਾ ਕੇ ਸਾਹ ਜਹਾਂ ਦੀ ਆਇਆ ਲੈ ਕੇ ਤਿੰਨ ਤਿੰਨ ਪ੍ਰਕਾਰ 12000 ਫੌਜ ਕੁੱਤ ਬਖਾਨਦੀ ਸੀ ਉਹਦੇ ਸਮੇਤ ਮਹਾਰਾਜ ਸਾਹਿਬ ਤੇ 4 ਦਿਨਾਂ ਦੀ ਖੇਡ ਸੀ ਲੱਖ ਦਾ ਗੇਮ ਚੱਲ ਕੇ ਆਏ ਉਹਨਾਂ ਨੂੰ ਕਰਵਾਰਪੁਰ ਸਾਹਿਬ ਦੇ ਜੰਗ ਵਿੱਚ ਮਾਰਾ ਸਾਲ ਜੀ ਨੂੰ ਜੰਗ ਮੈਦਾਨ ਦੇ ਸਖਾਰਿਆਂ ਨੂੰ ਮੌਕਾ ਹਰਾਉਣੀ ਪੈਂਦੇ ਨੂੰ ਵੀ ਜਦੋਂ ਉਹ ਖੰਡਾ ਮਾਰਦੇ ਮਾਰ ਲਗਾ ਉਹਦਾ ਖੰਡਾ ਤੁੱਟ ਗਿਆ ਢਾਲੇ ਤੇ ਲੱਗ ਕੇ ਫਿਰ ਮਾਰਦੇ ਜੱਫੀ ਪਾ ਕੇ ਘੋੜੇ ਤੋਂ ਚੱਕਣ ਲੱਗਾ ਚਾਰੇ ਪੈਰ ਘੋੜੇ ਦੇ ਗੱਡੇ ਦੇ ਜੋ ਹਲਾ ਨਾ ਸਕਿਆ ਉਸ ਵੇਲੇ ਗੁਰੂ ਸਾਹਿਬ ਨੇ ਢਾਲਾ ਮਾਰ ਕੇ ਬੇਹੋਸ਼ ਕਰਤਾ ਜਦੋਂ ਬੇਹੋਸ਼ ਤੇ ਆਇਆ ਉਹਨਾਂ ਨੇ ਕੁਝ ਨਹੀਂ ਕੀਤਾ ਫੇਰ ਘੋੜੇ 'ਤੇ ਉੱਤਰ ਕੇ ਸੱਜੇ ਪਾਤਸ਼ਾਹ ਜੀ ਖੜੇ ਹੋ ਗਏ ਫੇਰ ਉਹ ਹੱਥ ਪਾਉਣ ਲੱਗਾ ਮਾਰਨ ਕਿਹਾ ਤੂੰ ਆਪਣਾ ਹੱਥ ਨਾ ਪਾ ਨਾ ਹਟਿਆ ਫੇਰ ਮਾਰਾ ਕਹਿੰਦੇ ਐ ਤੇਜ ਵਾਹੀ ਦੀ ਅਸੀਂ ਤੇਜ ਵਾਹੀ ਪੀਰ ਕੇ ਦੋ ਕਰਤੇ ਕਰਨ ਲੱਗਾ ਡਿੱਗਣ ਲੱਗਾ ਕਹਿੰਦਾ ਗੁਰੂ ਜੀ ਬਖਸ਼ ਲੋ ਉਸ ਜਿਹੜੇ ਮਾਰਨ ਤਾਂ ਬਹੁਤ ਛਾਵਾ ਕੀਤੀਆਂ ਤੇ ਨੰਮ ਘਰਾਮੀ ਨੂੰ ਬਖਸ਼ਿਆ ਇਸ ਤਰ੍ਹਾਂ ਉਹ ਵੀ ਕਲਿਆਣ ਕੀਤੀ ਜਿੰਨੀ ਫੌਜ ਸੀ ਕਾਲੇ ਖਾਂ ਦੇ ਸਵੇਤ ਖਾਲੀ ਜੰਗ ਮੈਦਾਨ ਵਿੱਚ ਲਗਾਤ ਗੁਰੂ ਕੀ ਖਤੇ ਹੋਈ ਸਾ ਯਾਹਾਂ ਡਰਦੇ ਨੇ ਗੁਰੂ ਸਾਹਿਬ ਦੇ ਸਵਾਰਵਾਲ ਮੱਥਾ ਟੇਕਿਆ ਕਿ ਮੈਂ ਗੁਰੂ ਕਹਿੰਦੇ ਚਾਰ ਲੜਾਈਆਂ ਚੜੀਆਂ ਤੇ ਮੇਰੀ ਹਾਰ ਹੋ ਗਈ ਹੈ ਅੱਗੇ ਨੂੰ ਕਦੇ ਨਹੀਂ ਚੜਾਂਗਾ ਫਿਰ ਕੀਰਤ ਪਰ ਜਾ ਕੇ ਬੁੱਢਾ ਸਾਹਿਬ ਨੂੰ ਦਰਸ਼ਨ ਦਿੱਤੇ ਸਾਨੂੰ ਜਿਹਨਾਂ ਨੇ ਕੌਂਤੇ ਕੀਤੇ ਆ ਸਾਧ ਸੰਗਤ ਜੀ ਉਹ ਵੀ ਹਰਗੋਬਿੰਦ ਸਾਹਿਬ ਦੇ ਅੱਜ ਗੁਰਕਾਦਬੀ ਤੇ ਵਰਾਜਵਾਹ ਹੁੰਦਾ ਗੁਰਪੁਰਬ ਹੈ ਸਭ ਸੰਗਤਾਂ ਨੂੰ ਵਧਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ